ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਹੈ ਜੋ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਅੱਜ ਵੀ ਲੁਧਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਅਤੇ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੀ ਪਾਰਟੀ ਹੀ ਇਹਨਾਂ ਚੋਣਾਂ ਦੇ ਵਿੱਚ ਜਿੱਤ ਦਰਜ ਕਰੇਗੀ। ਸੋ ਦੱਸ ਦਈਏ ਕਿ ਇੱਕ ਜੂਨ ਨੂੰ ਪੰਜਾਬ 'ਚ ਵੋਟਾਂ ਪੈਣੀਆਂ ਨੇ। ਸੋ ਉਸ ਨੂੰ ਲੈ ਕੇ ਪਾਰਟੀ ਉਮੀਦਵਾਰ ਲਗਾਤਾਰ ਚੋਣ ਪ੍ਰਚਾਰ 'ਚ ਰੁੱਝੇ ਹੋਏ ਨੇ ਤੇ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦੀ ਹੀ ਪਾਰਟੀ ਜਿੱਤ ਦਰਜ ਕਰੇ। City Home News ਲਈ ਜਸਵਿੰਦਰ ਦੀ ਰਿਪੋਰਟ।
ਸਰਦਾਰ ਦਰਸ਼ਨ ਸਿੰਘ ਸ਼ਿਵਾਲਕ, ਉਹਨਾਂ ਦੇ ਹਲਕੇ ਗਿੱਲ, ਉਹਨਾਂ ਦੇ ਨਗਰਾਂ ਦੇ ਵਿੱਚ ਅਸੀਂ ਅੱਜ ਬੇਨਤੀ ਕਰਦੇ ਫਿਰ ਰਹੇ ਹਾਂ ਔਰ ਬਹੁਤ ਵੱਡਾ ਨਗਰਾਂ ਦੇ ਵਿੱਚ ਇਕੱਠ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਸੰਗਤ ਇਕੱਤਰ ਹੋ ਕੇ ਸਾਨੂੰ ਭਰੋਸਾ ਦੇ ਰਹੀ ਆ। ਅੱਜ ਜਿਵੇਂ ਏਡੇ ਵੱਡੇ ਵੱਡੇ ਇਕੱਠ ਪਿੱਛੇ ਅਸੀਂ ਪਹਿਲਾਂ ਜਸਪਾਲ ਬਾਂਗਰ ਜਾ ਕੇ ਆਏ, ਉੱਥੇ ਬਹੁਤ ਵੱਡਾ ਇਕੱਠ ਸੀ। ਹੁਣ ਇਸ ਨਗਰ ਦੇ ਵਿੱਚ ਹਰਨਾਮਪੁਰੇ 'ਚ ਬਹੁਤ ਵੱਡਾ ਇਕੱਠ ਆ। ਸਾਰੇ ਪਿੰਡਾਂ ਦੇ ਲੋਕ, ਨਗਰਾਂ ਦੇ ਲੋਕ ਬਾਹਰ ਨਿਕਲੇ ਹੋਏ ਨੇ। ਅੱਜ ਲੋਕ ਮਹਿਸੂਸ ਕਰਦੇ ਨੇ ਵੀ ਪਿਛਲੇ ਸਮੇਂ ਸਾਤੋਂ ਗਲਤੀਆਂ ਹੋਈਆਂ ਨੇ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਕੀਤਾ, ਆਪਣੀ ਮਾਂ ਪਾਰਟੀ ਨੂੰ ਵਾਪਸ ਲਿਆਉਣ ਵਾਸਤੇ ਲੋਕ ਤਤਪਰ ਨੇ ਔਰ ਚਾਰ ਜੂਨ ਨੂੰ ਰਿਜ਼ਲਟ ਆਊਗਾ ਤੇ ਬਹੁਤ ਵਧੀਆ ਮਾਂ ਪਾਰਟੀ ਅੱਗੇ ਆਊ।
ढिल्लों साहब, अ, जिस गांव में आप पहुंचे हैं, यहाँ पे जो लोग हैं उनका क्या बेसिक डिमांड वगैरह कुछ किया कि अगर आप एमपी बनते
नहीं नहीं, कोई किसी की डिमांड नहीं। अब सभी का एक ही मकसद है, अभी पहले अकाली दल को ले आना है, बाद में बात करेंगे। कोई भी आज कोई भी मसला नहीं, कोई भी मांग नहीं।
ਅਸੀਂ ਤਾਂ ਜੀ ਇਸ ਪਿਛਲੇ ਦਸ ਸਾਲਾਂ ਤੋਂ ਦੇਖ ਰਹੇ ਹਾਂ, ਕੋਈ ਸਮੱਸਿਆ ਹੀ ਨਹੀਂ ਹੈਗੀ। ਜਿਹੜੀ ਲੋਕਾਂ ਦੀ ਸਮੱਸਿਆ ਹੈ ਵੀ ਜਿਹੜੀ ਸਰਕਾਰ ਬਣਾ ਲਈ ਅਸੀਂ, ਉਹਨਾਂ ਨੇ ਬਹੁਤ ਵੱਡ ਵੱਡੀਆਂ ਕਮਿਟਮੈਂਟਾਂ ਕੀਤੀਆਂ ਸੀਗੀਆਂ, ਉਹ ਉਹਨਾਂ ਨੇ ਕਮਿਟਮੈਂਟਾਂ ਨਹੀਂ ਪੂਰੀਆਂ ਕੀਤੀਆਂ। ਲੋਕ ਅੱਜ ਉਹ ਕਮਿਟਮੈਂਟਾਂ ਭਾਲਦੇ ਆ ਵੀ ਉਹ ਵਾਅਦਾ ਕੀਤਾ ਉਹ ਪੂਰਾ ਕਰੋ। ਅਸੀਂ ਤਾਂ ਜਿਹੜੇ ਵਾਅਦੇ ਕੀਤੇ ਸੀਗੇ, ਗਿੱਲ ਹਲਕੇ ਦੇ ਵਿੱਚ ਆ ਬੁੱਕ ਪਈ ਹੈ ਇੱਥੇ, ਤਕਰੀਬਨ ਸਾਢੇ ਬਾਰਾਂ ਸੌ ਤੇਰਾਂ ਸੌ ਕਰੋੜ ਰੁਪਈਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਖਰਚ ਹੋਇਆ ਵਾ, ਤੇ ਉਹਨਾਂ ਨੇ ਤਾਂ ਹਲੇ ਉਹ ਤਾਂ ਹਲੇ ਦੂਜੇ ਕੰਮਾਂ 'ਚ ਹੀ ਹੈਗੇ, ਨਾਅਰੇਬਾਜ਼ੀ 'ਚ ਹੀ ਆ ਜਾਂ ਗੱਲਾਂ ਚੁਟਕਲੇ ਸੁਣ ਲਓ ਉਹਨਾਂ ਤੋਂ, ਹੋਰ ਤਾਂ ਕੋਈ ਨਹੀਂ ਉਹਨਾਂ ਕੋਲ।
ਤੁਸੀਂ ਕਾਂਗਰਸ ਔਰ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਦੇਖ ਰਹੇ ਹਾਂ ਵੀ ਜਿਹੜੀ ਗੱਲ ਕਹਿੰਦੇ ਆ ਉਹ ਕਦੇ ਪੂਰੀ ਨਹੀਂ ਕੀਤੀ। ਕਾਂਗਰਸ ਦਾ ਕੈਪਟਨ ਜਿਹੜਾ ਸੀ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਸੀਗੀ। ਇਹ ਹੁਣ ਜਿਹੜਾ ਵੜਿੰਗ ਆਇਆ ਵਾ, ਇਹ ਕਹਿੰਦੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਸਹੁੰ ਖਾਂਦੇ ਆ। ਪ੍ਰਮਾਤਮਾ ਤਾਂ ਇਹਨਾਂ ਨੇ ਜੇਬ 'ਚ ਪਾਇਆ ਹੋਇਆ ਵਾ, ਜਿੱਥੇ ਦੇਖਦੇ ਆ ਕੱਢ ਲੈਂਦੇ, ਸਹੁੰ ਖਾ ਲੈਂਦੇ।
ਅਸੀਂ ਇੱਕ ਤਾਂ ਸਾਰਿਆਂ ਨਾਲੋਂ ਪਹਿਲਾ ਮੁੱਦਾ ਸਾਡਾ ਡਿਵੈਲਪਮੈਂਟ ਦਾ ਜੀ। ਸਾਡੇ ਪਿੰਡ ਦੇ ਵਿੱਚ ਕੀ, ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਡਿਵੈਲਪਮੈਂਟ ਦੇ ਕਾਰਜ ਅਕਾਲੀ ਦਲ ਸਮੇਂ ਹੋਏ ਨੇ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਸਰਕਾਰ ਜਾਣ ਤੋਂ ਬਾਅਦ ਬਿਲਕੁਲ ਹੀ ਕੋਈ ਕੰਮ ਡਿਵੈਲਪਮੈਂਟ ਦਾ ਪਿੰਡ 'ਚ ਨਹੀਂ ਹੋਇਆ। ਪਿੰਡ 'ਚ ਨਹੀਂ ਹੋਇਆ, ਸਾਡੇ ਇਲਾਕੇ 'ਚ ਨਹੀਂ ਹੋਇਆ ਜੀ। ਇਹ ਗੱਲਾਂ ਮਾਰਦੇ ਨੇ ਬਹੁਤ ਜ਼ਿਆਦੇ, ਚੁਟਕਲੇ ਸੁਣਾਈ ਜਾਂਦੇ ਨੇ, ਲਾਰੇ ਲਾਈ ਜਾਂਦੇ ਨੇ, ਕੰਮ ਨਹੀਂ ਕਰਦੇ। ਲੋਕ ਦੁਖੀ ਨੇ ਜੀ ਇਹਨਾਂ ਤੋਂ ਬਹੁਤ। ਜਿਹੜੀਆਂ ਸਕੀਮਾਂ ਪਹਿਲਾਂ ਚੱਲਦੀਆਂ ਸੀ, ਲੋਕ ਭਲਾਈ ਸਕੀਮਾਂ, ਉਹਨਾਂ ਚੋਂ ਵੀ ਅੱਧੀਆਂ ਬੰਦ ਕਰਤੀਆਂ, ਨੀਲੇ ਕਾਰਡ ਕੱਟਤੇ, ਸ਼ਗਨ ਸਕੀਮ ਬੰਦ ਕਰਤੀ, ਦਾਲ ਮਿਲਦੀ ਸੀ ਪਹਿਲਾਂ ਗਰੀਬਾਂ ਨੂੰ, ਉਹ ਬੰਦ ਕਰਤੀ। ਇੱਕ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ ਬੀਬੀਆਂ ਨੂੰ, ਉਹ ਹਜੇ ਤੱਕ ਨਹੀਂ ਦਿੱਤਾ। ਜਾਣੀ ਕਹਿਣ ਤੋਂ ਭਾਵ ਇਹ ਆ ਵੀ ਕੋਈ ਵੀ ਸਕੀਮ ਇਹਨਾਂ ਨੇ ਲਾਗੂ ਨਹੀਂ ਕਰੀ, ਪੁਰਾਣੀਆਂ ਵੀ ਬੰਦ ਕਰਤੀਆਂ।
ਤੁਹਾਡੇ ਪਿੰਡ ਦਾ ਬੇਸਿਕ ਮੁੱਦਾ ਕੀ ਹੈ ਇਸ ਵਾਰ ਦਾ ਇਲੈਕਸ਼ਨ ਵਿੱਚ? ਕੀ ਕਹਿੰਦੇ ਹੋ ਤੁਸੀਂ, ਜੋ ਕੈਂਡੀਡੇਟ ਤੁਹਾਡੇ ਕੋਲ ਆਉਂਦਾ ਹੈ ਉਹਨੂੰ ਕੀ ਕਹਿੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਬਈ ਪਿਛਲੇ ਪੰਦਰਾਂ ਸਾਲ ਤੋਂ ਅਸੀਂ ਤਿੰਨ ਵਾਰੀ ਕਾਂਗਰਸ ਦਾ ਕੈਂਡੀਡੇਟ ਜਿਤਾ ਕੇ ਭੇਜਿਆ ਲੁਧਿਆਣਾ ਹਲਕਾ ਨੇ। ਨ- ਤਿੰਨਾਂ ਦੇ ਵਿੱਚੋਂ ਕੋਈ ਵੀ ਕੈਂਡੀਡੇਟ ਮੁੜ ਕੇ ਸਾਡਾ ਧੰਨਵਾਦ ਵੀ ਕਰਨ ਨਹੀਂ ਆਇਆ। ਬਿੱਟੂ ਜੀ ਸਾਡੇ ਪਿੰਡ ਆਏ ਸੀ ਪਿਛਲੀ ਵਾਰੀ, ਉਹਨਾਂ ਨੇ ਵਾਅਦਾ ਕਰਿਆ ਸੀ ਵੀ ਸਾਨੂੰ ਜਿਤਾਓ, ਅਸੀਂ ਇੱਕ ਕਰੋੜ ਰੁਪਏ ਹਰ ਇੱਕ ਪਿੰਡ ਨੂੰ ਦੇਵਾਂਗੇ। ਇੱਕ ਕਰੋੜ ਤਾਂ ਕਰੋੜ ਜੀ, ਇੱਕ ਲੱਖ ਰੁਪਈਆ ਵੀ ਸਾਡੇ ਪਿੰਡ ਨੂੰ ਨਹੀਂ ਆਇਆ। ਤੋ ਜਿਹੜਾ ਬੰਦਾ ਝੂਠ ਬੋਲਦਾ ਜੀ, ਮੈਂਬਰ ਪਾਰਲੀਮੈਂਟ ਹੋ ਗਿਆ, ਜਿਹੜਾ ਬੰਦਾ ਝੂਠ ਬੋਲ ਰਿਹਾ ਉਹਦੇ ਤੇ ਕਿਵੇਂ ਅਸੀਂ ਵਿਸ਼ਵਾਸ ਕਰਾਂਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁਖਵਿੰਦਰ ਸਿੰਘ ਸੁਖਾਲੀ ਦੇ ਗ੍ਰਹਿ ਵਿਖੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਜੋ ਹਲਕਾ ਸੈਂਟਰ ਦੇ ਵਿੱਚ ਆਏ ਸਨ, ਅਸੀਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਸਾਡੀ ਕੋਸ਼ਿਸ਼ ਇਹ ਹੋਵੇਗੀ ਵੀ ਜਿੰਨੀ ਬਰਾਦਰੀ ਦੀ ਵੋਟ ਹੈਗੀ, ਵੱਧ ਤੋਂ ਵੱਧ ਉਹਨਾਂ ਨੂੰ ਪਾਈ ਜਾਵੇ। ਅਸੀਂ ਸਾਰੇ ਮਹੱਲੇ ਨਿਵਾਸੀ ਉਹਨਾਂ ਦਾ ਬਹੁਤ ਸਾਰਾ ਸਹਿਯੋਗ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਖਾਲਸਾ। ਅੱਜ ਦਾ ਜੋ ਇਸ ਇਲਾਕੇ 'ਚ ਸਰਦਾਰ ਸੁਖਵਿੰਦਰ ਸਿੰਘ ਜੀ ਸੁਖਾਲੀ ਜੀ ਦੇ ਗ੍ਰਹਿ ਵਿਖੇ ਬਹੁਤ ਹੀ ਸਤਿਕਾਰਤ ਔਰ ਪੰਥ ਦੇ ਅੰਦਰ ਇੱਕ ਆਪਣਾ ਨਾਮ ਬਣਾ ਕੇ ਰੱਖਣ ਵਾਲੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਜਿਨ੍ਹਾਂ ਨੂੰ ਅਕਾਲੀ ਦਲ ਨੇ ਲੁਧਿਆਣੇ ਸ਼ਹਿਰ ਤੋਂ ਐਮਪੀ ਦੀ ਟਿਕਟ ਦਿੱਤੀ ਹੈ, ਉਹ ਅੱਜ ਸਰਦਾਰ ਸੁਖਵਿੰਦਰ ਸਿੰਘ ਸੁਖਾਲੀ ਜੀ ਦੇ ਘਰ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਨ। ਉਹਨਾਂ ਨੂੰ ਜੀ ਆਇਆਂ ਕਹਿਣ ਲਈ ਅਸੀਂ ਸੰਗਤ ਰੂਪ ਵਿੱਚ ਸਾਰੇ ਇਹਨਾਂ ਦੇ ਪਰਿਵਾਰ ਦਾ ਔਰ ਪੂਰੀ ਬਰਾਦਰੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਇਹ ਮਾਣ ਦਿਵਾਇਆ ਔਰ ਜਿਨ੍ਹਾਂ ਨੇ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਕਿ ਅਸੀਂ ਪੰਥ ਦੇ ਨਾਲ ਹਾਂ ਔਰ ਪੰਥ ਨੂੰ ਜਿੱਥੇ ਵੀ ਸਾਡੀ ਲੋੜ ਹੈ, ਕਿਉਂਕਿ ਇਹ ਭਾਈਚਾਰਾ ਟੋਟਲੀ ਸਾਰਾ ਹੀ ਲੁਧਿਆਣੇ ਸ਼ਹਿਰ 'ਚ ਜਿਤਨੇ ਵੀ ਏਰੀਆ 'ਚ ਰਹਿ ਰਿਹਾ ਔਰ ਹਮੇਸ਼ਾ ਹੀ ਸਾਰਾ ਪੰਥ ਦੇ ਨਾਲ ਹੈ ਔਰ ਸਿੱਖ ਪੰਥ ਦਾ ਇੱਕ ਇਹੋ ਜਿਹਾ ਅੰਗ ਹੈ ਜਿਨ੍ਹਾਂ ਨੂੰ ਕੋਈ ਇਹੋ ਜਿਹਾ ਲਾਲਚ ਨਹੀਂ ਹੈ। ਲੇਕਿਨ ਸਾਡੇ ਪੰਥ ਨੇ ਹਮੇਸ਼ਾ ਹੀ ਅ, ਸਾਡੇ ਅਕਾਲੀ ਦਲ ਦਾ ਕਹਿ ਲਈਏ ਜਾਂ ਦੂਜੀਆਂ ਪਾਰਟੀਆਂ ਦਾ ਕਹਿ ਲਈਏ, ਹਮੇਸ਼ਾ ਅਸੀਂ ਪਿੱਛੇ ਰੱਖਿਆ, ਪਰ ਅੱਜ ਲੋੜ ਹੈ ਸਾਨੂੰ ਇਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਣ ਦਾ, ਤਾਂ ਹੀ ਸਾਡਾ ਔਰ ਸਾਡੇ ਪੰਥ ਦਾ ਔਰ ਪੰਜਾਬ ਦਾ ਔਰ ਪੰਜਾਬੀਅਤ ਦਾ ਭਲਾ ਹੋਣਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸੰਗਤ ਰੂਪ ਵਿੱਚ ਇਸੇ ਤਰ੍ਹਾਂ ਆਪਣੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਕਿਉਂਕਿ ਅਕਾਲ ਤਖਤ ਦਾ ਵੀ ਹੁਕਮ ਹੈ ਔਰ ਪੰਥ ਦੀਆਂ ਸਭ ਤੋਂ ਵੱਡੀਆਂ ਹਸਤੀਆਂ ਦਾ ਵੀ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣ ਦੀ ਅਪੀਲ ਹੈ ਤੇ ਆਪਾਂ ਸੰਗਤ ਰੂਪ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਇਸ ਇਲਾਕੇ ਤੋਂ ਜਿਤਾ ਕਰਕੇ ਉਹਨਾਂ ਦਾ ਮਾਣ ਔਰ ਸਤਿਕਾਰ ਪੰਥ ਨੂੰ ਇਸੇ ਤਰ੍ਹਾਂ ਬਣਾਈ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।